ਸੰਸਕਾਰ ਨੇ ਇੱਥੇ ਵਧੀਆ ਚੱਲ ਰਹੇ ਨੇ, ਪਰ ਕਈ ਵਾਰੀ ਕੀ ਹੁੰਦਾ ਹੈ, ਸੁਸਾਇਟੀ ਜਿਹੜੀ ਸੰਗਤ ਹੁੰਦੀ ਆ, ਉਹ ਬੱਚਿਆਂ ਨੂੰ ਖਰਾਬ ਕਰ ਦਿੰਦੀ ਆ। ਇਸ ਕਰਕੇ ਮਾਂ-ਬਾਪ ਨੂੰ ਦੇਖਣਾ ਬਹੁਤ ਜ਼ਰੂਰੀ ਆ ਕਿ ਸਾਡਾ ਬੱਚਾ ਕਿੱਥੇ ਖੇਲ ਰਿਹਾ ਹੈ। ਸਿਖਾਇਆ ਹੀ ਇਹ ਜਾਂਦਾ, ਅਸੀਂ ਕਰੈਕਟਰ ਨਾਲ ਅਸੀਂ ਉਹ ਚੀਜ਼ਾਂ ਨੂੰ ਪਲੇ ਕਰਨਾ ਹੈ ਕਿ ਤੁਸੀਂ ਅਵੇਅਰ ਹੋਵੋ। ਜਦੋਂ ਬੱਚਾ ਬਾਹਰ ਜਾਂਦਾ ਹੈ ਤਾਂ ਉਹਦੇ 'ਤੇ ਨਿਗਾਹ ਰੱਖੋ, ਉਹਦੇ ਦੋਸਤ ਮਿੱਤਰ ਕਿਹੋ ਜਿਹੇ ਨੇ, ਉਹ ਕਿਹੋ ਜਿਹੇ ਲੋਕਾਂ 'ਚ ਬਹਿੰਦਾ ਉੱਠਦਾ ਹੈ, ਉਹਦੀ ਸੰਗਤ ਕਿਹੋ ਜਿਹੀ ਆ, ਇਹ ਬਹੁਤ ਜ਼ਰੂਰੀ ਆ। ਆਪਣੇ ਹਰ ਬੰਦਾ ਆਪਣੇ ਪਿੰਡ ਤੋਂ ਸ਼ੁਰੂ ਕਰੇਗਾ ਤਾਂ ਪੂਰਾ ਪੰਜਾਬ ਹੀ ਸਿਮਰ ਜਾਏਗਾ, ਪੂਰਾ ਹਿੰਦੁਸਤਾਨ ਸਿਮਰ ਜਾਏਗਾ ਸਾਡਾ। ਸੋ ਸਾਡੀ ਤਾਂ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੋਕਾਂ ਤੱਕ ਆਪਣੇ ਸੁਨੇਹੇ ਪਹੁੰਚਾਈਏ। ਹੁਣ ਜਿਵੇਂ ਸਾਡਾ ਦੀਪਾ ਵਿਗੜਿਆ ਸੀ, ਪਰ ਅਸੀਂ ਫਿਲਮ ਦੇ ਵਿੱਚ ਦਿਖਾਇਆ ਕਿ ਉਹ ਸਿਮਰ ਗਿਆ, ਉਹਨੂੰ ਅਹਿਸਾਸ ਹੋਇਆ ਕਿ ਨਹੀਂ, ਆਹ ਰਾਹ ਗਲਤ ਆ, ਆਹ ਰਾਹ ਸਹੀ ਆ। ਇਹ ਸੁਸਾਇਟੀ ਦਾ ਵੀ ਫਰਕ ਪੈਂਦਾ, ਸੰਗਤ ਦਾ ਫਰਕ ਪੈਂਦਾ। ਐਕਚੁਅਲੀ ਮਾਂ-ਬਾਪ ਜਿਸ ਘਰ ਦੇ ਵਿੱਚ ਸੰਸਕਾਰ ਨੇ, ਦਾਦੀ ਆ, ਸੰਸਕਾਰ ਨੇ ਇੱਥੇ ਵਧੀਆ ਚੱਲ ਰਹੇ ਨੇ, ਪਰ ਕਈ ਵਾਰੀ ਕੀ ਹੁੰਦਾ ਹੈ, ਸੁਸਾਇਟੀ ਜਿਹੜੀ ਸੰਗਤ ਹੁੰਦੀ ਆ, ਉਹ ਬੱਚਿਆਂ ਨੂੰ ਖਰਾਬ ਕਰ ਦਿੰਦੀ ਆ। ਇਸ ਕਰਕੇ ਮਾਂ-ਬਾਪ ਨੂੰ ਦੇਖਣਾ ਬਹੁਤ ਜ਼ਰੂਰੀ ਆ ਕਿ ਸਾਡਾ ਬੱਚਾ ਕਿੱਥੇ ਖੇਲ ਰਿਹਾ ਹੈ। ਜਦੋਂ ਬੱਚਾ ਛੋਟਾ ਹੁੰਦਾ ਹੈ, ਕਿਹੜੇ ਬੱਚਿਆਂ 'ਚ ਖੇਲ ਰਿਹਾ ਹੈ, ਉਹ ਇੰਨਾ ਟਾਈਮ ਬਾਹਰ ਕਿਉਂ ਰਹਿ ਰਿਹਾ, ਉਹ ਕੀ ਕਰ ਕੀ ਰਿਹਾ ਹੈ ਉਹ ਬਾਹਰ। ਨਿਗਾਹ ਹੋਣੀ ਜ਼ਰੂਰੀ ਆ ਮਾਂ-ਬਾਪ ਦੀ ਨਾ। ਕਈ ਵਾਰੀ ਉੱਥੋਂ ਗਲਤੀ ਹੋ ਜਾਂਦੀ ਆ, ਇੱਕ ਬੱਚਾ ਸੁਧਰ ਗਿਆ, ਦੂਜਾ ਵਿਗੜ ਜਾਂਦਾ ਹੈ। ਸੋ ਮੈਂ ਇਹ ਫਿਲਮ ਦੇ ਵਿੱਚ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਜਿਹੜੇ ਕਰੈਕਟਰ ਹੁੰਦੇ ਨੇ, ਅਸੀਂ ਤਾਂ ਪਲੇ ਕਰਦੇ ਹਾਂ। ਜਿਹੜੀ ਕਹਾਣੀ ਲਿਖੀ ਆ ਜਸਬੀਰ ਗੁਣਾਚੌਰੀਆ ਨੇ ਜਾਂ ਹੋਰ ਵੀ ਲਿਖਦੇ ਨੇ ਲੋਕ, ਕਹਾਣੀਆਂ ਲਿਖਦੇ ਨੇ, ਪੰਜਾਬ ਦੇ ਮੁੱਦੇ 'ਤੇ ਲਿਖਦੇ ਨੇ, ਘਰ ਪਰਿਵਾਰ ਵਾਸਤੇ ਰਿਸ਼ਤਿਆਂ ਨੂੰ ਲੈ ਕੇ ਜਿਹੜੀਆਂ ਸੁਚੱਜੀਆਂ ਕਹਾਣੀਆਂ ਲਿਖੀਆਂ ਜਾਂਦੀਆਂ ਨੇ ਸੰਸਕਾਰਾਂ ਨੂੰ ਲੈ ਕੇ, ਉਹਦੇ ਵਿੱਚ ਦਿਖਾਇਆ ਹੀ ਇਹ ਜਾਂਦਾ, ਅਸੀਂ ਕਰੈਕਟਰ ਨਾਲ ਅਸੀਂ ਉਹ ਚੀਜ਼ਾਂ ਨੂੰ ਪਲੇ ਕਰਨਾ ਹੈ ਕਿ ਤੁਸੀਂ ਅਵੇਅਰ ਹੋਵੋ। ਜਦੋਂ ਬੱਚਾ ਬਾਹਰ ਜਾਂਦਾ ਹੈ ਤਾਂ ਉਹਦੇ 'ਤੇ ਨਿਗਾਹ ਰੱਖੋ, ਉਹਦੇ ਦੋਸਤ ਮਿੱਤਰ ਕਿਹੋ ਜਿਹੇ ਨੇ, ਉਹ ਕਿਹੋ ਜਿਹੇ ਲੋਕਾਂ 'ਚ ਬਹਿੰਦਾ ਉੱਠਦਾ ਹੈ, ਉਹਦੀ ਸੰਗਤ ਕਿਹੋ ਜਿਹੀ ਆ, ਇਹ ਬਹੁਤ ਜ਼ਰੂਰੀ ਆ। ਇਸੇ ਕਰਕੇ ਕਈ ਵਾਰੀ ਕੋਈ ਬੱਚਾ ਤੁਹਾਡਾ ਸਹੀ ਨਿਕਲ ਜਾਂਦਾ, ਘਰ ਦੇ ਵਿੱਚ ਇੱਕੋ ਜਿਹੇ ਸੰਸਕਾਰ ਹੋਣ ਦੇ ਬਾਵਜੂਦ ਵੀ ਇੱਕ ਬੱਚਾ ਨਲਾਇਕ ਨਿਕਲ ਜਾਂਦਾ ਹੈ। ਪਰ ਜਿਵੇਂ ਹੁਣ ਇਹਦੇ ਵਿੱਚ ਇਹ ਵੀ ਦਿਖਾਇਆ ਗਿਆ ਹੈ ਫਿਲਮ ਦੇ ਵਿੱਚ, ਜਿਵੇਂ ਜਸਬੀਰ ਦਾ ਕਰੈਕਟਰ ਆ, ਉਹਦੇ ਵਿੱਚ ਦਿਖਾਇਆ ਕਿ ਉਹ ਆਪਣੇ ਪਿੰਡ ਨੂੰ ਲੈ ਕੇ ਬਹੁਤ ਫਿਕਰਮੰਦ ਆ, ਆਪਣੇ ਪੰਜਾਬ ਨੂੰ ਲੈ ਕੇ ਬਹੁਤ ਫਿਕਰਮੰਦ ਆ, ਇੰਨੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰ ਰਿਹਾ, ਇੰਨੀਆਂ ਸਾਰੀਆਂ ਸਮੱਸਿਆਵਾਂ ਨੇ ਸਾਡੇ ਪੰਜਾਬ ਦੇ ਵਿੱਚ ਅਤੇ ਉਹਦੇ ਨਾਲ ਜੂਝ ਰਿਹਾ ਹੈ। ਇੱਦਾਂ ਦੇ ਬੱਚੇ ਵੀ ਆ। ਮੈਂ ਕਹਿੰਦੀ ਹਾਂ ਵੀ ਇੱਦਾਂ ਦਾ ਕਰੈਕਟਰ ਜਿਹੜਾ ਹੈ, ਇਹ ਆਉਣ ਵਾਲੀ ਪੀੜ੍ਹੀ ਆ, ਜਿਹੜੇ ਨੌਜਵਾਨ ਨੇ, ਉਹਨਾਂ ਵਾਸਤੇ ਇਹ ਇੱਕ ਤਰ੍ਹਾਂ ਦਾ ਇੰਸਪੀਰੇਸ਼ਨ ਆ ਕਿ ਉਹ ਬੱਚੇ ਇਸ ਕਰੈਕਟਰ ਨੂੰ ਫੋਲੋ ਕਰਨਗੇ ਕਿ ਹਾਂ, ਅਸੀਂ ਜਿਹੜੇ ਨਸ਼ਿਆਂ ਵੱਲ ਤੁਰੇ ਹੋਏ ਆ ਜਾਂ ਹੋਰ ਭੈੜੀਆਂ ਸੰਗਤਾਂ ਦੇ ਵਿੱਚ ਤੁਰੇ ਹੋਏ ਆ, ਕੁਚੱਜੇ ਰਾਹਾਂ 'ਤੇ ਤੁਰੇ ਹੋਏ ਆ, ਜੇ ਅਸੀਂ ਇੰਨੀਆਂ ਮਿਹਨਤਾਂ ਕਰਕੇ ਅਸੀਂ ਆਪਣੇ ਪੰਜਾਬ ਨੂੰ ਆਪਣੇ ਪਿੰਡ ਤੋਂ ਹੀ ਸ਼ੁਰੂ ਕਰ ਲੈਣ, ਆਪਣੇ ਹਰ ਬੰਦਾ ਆਪਣੇ ਪਿੰਡ ਤੋਂ ਸ਼ੁਰੂ ਕਰੇਗਾ ਤਾਂ ਪੂਰਾ ਪੰਜਾਬ ਹੀ ਸਿਮਰ ਜਾਏਗਾ, ਪੂਰਾ ਹਿੰਦੁਸਤਾਨ ਸਿਮਰ ਜਾਏਗਾ ਸਾਡਾ। ਸੋ ਸਾਡੀ ਤਾਂ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੋਕਾਂ ਤੱਕ ਆਪਣੇ ਸੁਨੇਹੇ ਪਹੁੰਚਾਈਏ, ਪੰਜਾਬ ਦੀਆਂ ਅਵੇਅਰ ਕਰੀਏ, ਪੰਜਾਬ ਦੇ ਵਿੱਚ ਕੀ ਹੋ ਰਿਹਾ। ਸੋ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ, ਤੁਹਾਡਾ ਬਹੁਤ ਵੱਡਾ ਸਹਿਯੋਗ ਆ, ਤੁਹਾਡਾ ਸਭ ਦਾ thanks ਆ। ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਸਾਡੀਆਂ ਗੱਲਾਂ ਨੂੰ, ਸਾਡੀਆਂ ਸੋਹਣੀਆਂ ਕਹਾਣੀਆਂ ਨੂੰ, ਸੋਹਣੀਆਂ ਫਿਲਮਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਲੋਕਾਂ ਨੂੰ ਅਵੇਅਰ ਕਰਨਾ। ਤੁਹਾਡਾ ਸਭ ਦਾ ਬਹੁਤ ਬਹੁਤ thanks ਆ। ਮੈਂ ਹਮੇਸ਼ਾ ਤੁਹਾਡਾ thanks ਕਰਦੀ ਹਾਂ। ਸੋ ਮੈਂ ਲੋਕਾਂ ਨੂੰ ਇਹ ਅਪੀਲ ਕਰਦੀ ਹਾਂ, ਪੇਰੈਂਟਸ ਨੂੰ, ਆਪਣੇ ਬੱਚਿਆਂ 'ਤੇ ਨਿਗਾਹਦਾਰੀ ਰੱਖੋ ਔਰ ਜਿਹੜੇ ਨੌਜਵਾਨ ਨੇ ਉਹ ਚੰਗੇ ਕਰੈਕਟਰ ਨੂੰ ਫੋਲੋ ਕਰਨ। ਹੁਣ ਜਿਵੇਂ ਸਾਡਾ ਦੀਪਾ ਵਿਗੜਿਆ ਸੀ, ਪਰ ਅਸੀਂ ਫਿਲਮ ਦੇ ਵਿੱਚ ਦਿਖਾਇਆ ਕਿ ਉਹ ਸਿਮਰ ਗਿਆ, ਉਹਨੂੰ ਅਹਿਸਾਸ ਹੋਇਆ ਕਿ ਨਹੀਂ, ਆਹ ਰਾਹ ਗਲਤ ਆ, ਆਹ ਰਾਹ ਸਹੀ ਆ। ਪਿਆਰ ਹੀ ਸਭ ਕੁਛ ਆ, ਦੌਲਤ ਕੁਛ ਨਹੀਂ ਹੈ। ਇੱਟਾਂ ਪੱਥਰਾਂ ਦੇ ਨਾਲ ਬਣਾਇਆ ਹੋਇਆ ਲਗਜ਼ਰੀ ਸਟਾਈਲ ਦਾ ਘਰ ਵੱਡਾ ਨਹੀਂ ਹੁੰਦਾ। ਵੱਡਾ ਉਹ ਹੁੰਦਾ ਜਿੱਥੇ ਜੀ ਰਹਿੰਦੇ ਨੇ ਘਰ ਦੇ ਵਿੱਚ ਜ਼ਿਆਦਾ, ਜਿੱਥੇ ਰਿਸ਼ਤੇ ਆ, ਜਿੱਥੇ ਮੁਹੱਬਤ ਆ, ਉਹੀ ਵੱਡਾ ਘਰ ਹੁੰਦਾ ਹੈ। ਬਹੁਤ ਸਾਰੇ ਪਿੱਛੇ ਹੋਰ ਖੜ੍ਹੇ ਨੇ ਸਾਰੇ, ਮੈਂ ਜ਼ਿਆਦਾ ਗੱਲ ਕਰ ਦਿੱਤੀ ਆ। Thank you so much. ਸਾਡੇ ਬੋਪਾ ਰਾਏ ਜੀ ਖੜ੍ਹੇ ਨੇ ਪਿੱਛੇ, ਬੜੇ ਅੱਛੇ ਸਿੰਗਰ ਨੇ। ਆਓ ਤੁਸੀਂ ਅੱਗੇ ਆਓ ਜੀ।